ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਨ ਗੁਰੂ ਤੇਗ ਬਹਾਦਰ ਨਗਰ ਟਿੱਬੀ ਨਜ਼ਦੀਕ ਰੇਲਵੇ ਫਾਟਕ ਫਗਵਾੜਾ ਵਿਖੇ ਸਮੂਹ ਮਹੱਲਾ ਵਾਸੀਆਂ ਵੱਲੋਂ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਹਾਜ਼ਰ ਹੋਏ, ਜਦਕਿ ਵਿਸ਼ੇਸ਼ ਮਹਿਮਾਨ ਵਜੋਂ ਥਾਣਾ ਸਿਟੀ ਦੇ ਐਸਐਚਓ ਗੌਰਵ ਧੀਰ ਪਹੁੰਚੇ, ਜਿਨ੍ਹਾਂ ਦਾ ਸਮੂਹ ਮਹੱਲਾ ਵਾਸੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਿੱਥੇ ਆਏ ਹੋਏ ਮਹਿਮਾਨਾਂ ਵੱਲੋਂ ਬਾਬਾ ਸਾਹਿਬ ਜੀ ਦੀ ਤਸਵੀਰ ਤੇ ਫੁੱਲ ਮਾਲਾਵਾਂ ਪਾ ਕੇ ਉਹਨਾਂ ਨੂੰ ਨਮਨ ਕੀਤਾ ਗਿਆ, ਉੱਥੇ ਮਿਸ਼ਨਰੀ ਕਲਾਕਾਰਾਂ ਵੱਲੋਂ ਬਾਬਾ ਸਾਹਿਬ ਜੀ ਦੀ ਜੀਵਨੀ ਤੇ ਆਧਾਰਿਤ ਪ੍ਰੋਗਰਾਮ ਅਤੇ ਕੋਰੀਓਗ੍ਰਾਫੀ ਵੀ ਪੇਸ਼ ਕੀਤੀ ਗਈ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਅਵਤਾਰ ਸਿੰਘ ਕਰੀਮਪੁਰੀ ਨੇ ਸਮੂਹ ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ। ਉੱਥੇ ਹੀ ਉਹਨਾਂ ਕਿਹਾ ਕਿ ਦੇਸ਼ ਅੰਦਰ ਸਿੱਖਿਆ ਕ੍ਰਾਂਤੀ ਤਾਂ ਹੀ ਆਵੇਗੀ ਜਦ ਕਿ ਸਰਕਾਰੀ ਸਕੂਲਾਂ ਵਿੱਚ ਸੌ ਫੀਸਦ ਅਧਿਆਪਕਾਂ ਦੀ ਗਿਣਤੀ ਪੂਰੀ ਹੋਵੇਗੀ। ਉਹਨਾਂ ਸਮੂਹ ਨੌਜਵਾਨਾਂ ਅਤੇ ਬੱਚਿਆਂ ਨੂੰ ਪੜ੍ਹ ਲਿਖ ਕੇ ਬਾਬਾ ਸਾਹਿਬ ਜੀ ਵੱਲੋਂ ਦੇਖੇ ਗਏ ਸੁਪਨੇ ਨੂੰ ਪੂਰਾ ਕਰਨ ਦੀ ਅਪੀਲ ਕੀਤੀ। ਇਸ ਦੌਰਾਨ ਮਹੱਲਾ ਵਾਸੀਆਂ ਵੱਲੋਂ ਆਏ ਹੋਏ ਮਹਿਮਾਨਾਂ ਤੇ ਸਹਿਯੋਗੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਤੇ ਲੇਖਰਾਜ ਜਮਾਲਪੁਰੀ, ਮਾਸਟਰ ਹਰਭਜਨ ਸਿੰਘ ਬਲਾਲੋਂ, ਸੀਨੀਅਰ ਡਿਪਟੀ ਮੇਅਰ ਤੇਜਪਾਲ ਬਸਰਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੇਰੇ ਖਿਆਲ ਦੁਨੀਆ ਦੇ ਇਤਿਹਾਸ ਦੇ ਵਿੱਚ ਰਾਜਨੀਤੀ ਦੇ ਅੰਦਰ ਨੈਤਿਕ ਗਿਰਾਵਟ ਇਸ ਪੱਧਰ ਦੀ ਕਿਸੇ ਨੇ ਦੇਖੀ ਨਹੀਂ ਹੋਏਗੀ ਪਹਿਲਾਂ। ਸਿੱਖਿਆ ਕ੍ਰਾਂਤੀ ਦਾ ਏਜੰਡਾ ਬਹੁਜਨ ਸਮਾਜ ਪਾਰਟੀ ਨੇ ਤਿਆਰ ਕੀਤਾ ਹੈ। ਸਰਕਾਰੀ ਸਕੂਲ ਪੰਜਾਹ ਪਰਸੈਂਟ ਤੋਂ ਜ਼ਿਆਦਾ ਅਧਿਆਪਕਾਂ ਦੀਆਂ ਪੋਸਟਾਂ ਖਾਲੀ ਹੈ। ਆਰਟੀਈ ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਕਾਨੂੰਨ ਪੰਜਾਬ ਦੇ ਵਿੱਚ, ਉਹਦੇ ਤਹਿਤ ਅਜੇ ਤੱਕ ਐਡਮਿਸ਼ਨ ਨਹੀਂ ਮਿਲ ਰਹੇ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਿੱਖਿਆ ਕ੍ਰਾਂਤੀ, ਡਾਕਟਰ ਅੰਬੇਡਕਰ ਸਾਹਿਬ ਦੇ ਸੁਪਨਿਆਂ ਦੀ ਸਿੱਖਿਆ ਕ੍ਰਾਂਤੀ ਅਗਰ ਕਰਨੀ ਆ ਤਾਂ ਉਹਦੇ ਲਈ ਸਰਕਾਰੀ ਸਕੂਲਾਂ 'ਚ ਸੌ ਫੀਸਦੀ ਅਧਿਆਪਕ ਹੋਣੇ ਲਾਜ਼ਮੀ ਆ, ਲੇਕਿਨ ਅੱਜ ਤੱਕ ਉਹ ਨਹੀਂ ਹੈ। ਪੰਜਾਹ ਪਰਸੈਂਟ ਤੋਂ ਜ਼ਿਆਦਾ ਔਨ ਰਿਕਾਰਡ ਪੋਸਟਾਂ ਖਾਲੀ ਆ। ਆਓ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੀਏ, ਬਹੁਜਨ ਸਮਾਜ ਪਾਰਟੀ ਨਾਲ ਖੜੀਏ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਬੀਐਸਪੀ ਪੰਜਾਬ ਦੀ ਧਰਤੀ ਤੇ ਰਾਜਨੀਤਿਕ ਬਦਲਾਅ ਕਰਕੇ ਸੌ ਫੀਸਦੀ ਸਰਕਾਰੀ ਸਕੂਲਾਂ ਦੀਆਂ ਅਸਾਮੀਆਂ ਭਰਨ ਦਾ ਕੰਮ ਬਹੁਜਨ ਸਮਾਜ ਪਾਰਟੀ ਸਭ ਤੋਂ ਪਹਿਲਾਂ ਪੰਜਾਬ 'ਚ ਕਰੂਗੀ, ਤਾਂ ਕਿ ਗਰੀਬ ਦੇ ਘਰ ਵੀ ਅਧਿਕਾਰੀ ਪੈਦਾ ਹੋਣਾ ਸ਼ੁਰੂ ਹੋਣ। ਅੱਜ ਦੀ ਸਿੱਖਿਆ ਨੀਤੀ ਗਰੀਬ ਦੇ ਘਰ ਭਿਖਾਰੀ ਪੈਦਾ ਕਰਨੇ ਵਾਲੀ।
ਜਿੱਥੇ ਅਧਿਆਪਕ ਨਹੀਂ, ਬੱਚਾ ਉੱਥੇ ਜਾਂਦਾ ਹੈ, ਪੂਰਾ ਸਾਲ ਜਾਂਦਾ ਹੈ, ਲੇਕਿਨ ਪੜ੍ਹਨਾ ਕਿਆ ਹੈ, ਕੰਪੀਟੀਸ਼ਨ ਕਿੱਦਾਂ ਲੜਨਾ। ਇਸ ਕਰਕੇ ਮੇਰੀ ਗੁਜ਼ਾਰਿਸ਼ ਹੈ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ, ਹਾਥੀ ਤੋਂ ਬਿਨਾਂ ਡਾਕਟਰ ਅੰਬੇਡਕਰ ਅਧੂਰੇ, ਕਿਉਂਕਿ ਅੰਬੇਡਕਰ ਨੇ ਕਿਹਾ ਸੀ ਕਿ ਮੇਰਾ ਕਾਰਵਾਂ ਮੈਂ ਬੜੇ ਦੁੱਖਾਂ ਮੁਸੀਬਤਾਂ ਤੱਕ ਇੱਥੇ ਤੱਕ ਲੈ ਕੇ ਆਇਆ, ਕੋਸ਼ਿਸ਼ ਕਰਿਓ ਇਹਨੂੰ ਮੰਜ਼ਿਲ ਤੇ ਲੈ ਜਾਇਓ, ਲੇਕਿਨ ਅਗਰ ਕੋਈ ਜ਼ਿਆਦਾ ਦਿੱਕਤ ਆ ਗਈ ਤਾਂ ਪਿੱਛੇ ਨਾ ਜਾਣ ਦਿਓ। ਅੱਜ ਆਪਾਂ ਨੂੰ ਫੈਸਲਾ ਕਰਨਾ ਪਊਗਾ। ਅਠੱਤਰ ਸਾਲ ਆਜ਼ਾਦੀ ਦੇ ਹੋ ਗਏ, ਅਗਰ ਕਾਂਗਰਸ ਅੰਬੇਡਕਰ ਦੇ ਸੁਪਨਿਆਂ ਦਾ ਭਾਰਤ ਬਣਾ ਸਕਦੀ ਹੁੰਦੀ ਤਾਂ ਅੱਜ ਤੱਕ ਬਣ ਜਾਂਦਾ। ਅਗਰ ਬੀਜੇਪੀ ਨੇ ਅੰਬੇਡਕਰ ਦੇ ਸੁਪਨਿਆਂ ਦਾ ਭਾਰਤ ਬਣਾਉਣਾ ਹੁੰਦਾ ਤਾਂ ਬਣ ਜਾਂਦਾ। ਔਰ ਆਮ ਪਾਰਟੀ, ਆਪ ਤਾਂ ਦੋਨਾਂ ਦਾ ਬਾਪ ਨਿਕਲ ਗਿਆ। ਇਸ ਕਰਕੇ ਬਹੁਜਨ ਸਮਾਜ ਪਾਰਟੀ ਹੀ ਡਾਕਟਰ ਅੰਬੇਡਕਰ ਦੇ ਸੁਪਨਿਆਂ ਦਾ ਭਾਰਤ ਬਣਾ ਸਕਦੀ ਹੈ। ਮੇਰੀ ਅਪੀਲ ਹੈ ਸਾਰੇ ਅੰਬੇਡਕਰਾਈਟਸ ਨੂੰ ਕਿ ਆਓ, ਭੈਣ ਕੁਮਾਰੀ ਮਾਇਆਵਤੀ ਜੀ ਦੀ ਲੀਡਰਸ਼ਿਪ ਨੂੰ ਇਸ ਦੇਸ਼ ਦੀ ਰਾਜਨੀਤੀ 'ਚ ਪ੍ਰਵਾਨ ਕਰਕੇ ਆਪਣੇ ਆਪ ਨੂੰ ਯੂਨਾਈਟ ਕਰੀਏ, ਜਾਤੀ ਦੇ ਆਧਾਰ ਤੇ ਤੋੜੇ ਹੋਏ ਸਮਾਜ ਨੂੰ ਜੋੜੀਏ, ਸਾਹਿਬ ਕਾਂਸ਼ੀ ਰਾਮ ਜੀ ਦੇ ਅੰਦੋਲਨ ਨੂੰ ਮੰਜ਼ਿਲ ਤੱਕ ਲੈ ਜਾਣ ਲਈ ਅੱਗੇ ਵਧੀਏ।